ਬਾਪੂ, ਕਿੰਨੀ ਉਮਰ ਆ? ਕਿੰਨੀ ਉਮਰ ਆ?
ਉਮਰ ਮੇਰੀ 83 ਸਾਲ ਦੀ ਹੈ।
83 ਸਾਲਾਂ ਦੀ ਉਮਰ 'ਚ ਇੱਥੇ?
ਹੈ।
83 ਸਾਲਾਂ ਦੀ ਉਮਰ 'ਚ ਇੱਥੇ ਪਹਿਲਾਂ ਵੀ ਕਦੇ ਇਦਾਂ ਦੇ ਮੋਰਚੇ ਲੜੇ ਪਿਛਲੇ ਮੋਰਚੇ ਨਾਲ?
ਪਹਿਲਾਂ ਦਿੱਲੀ ਲੜ ਕੇ ਗਏ ਹਾਂ।
ਦਿੱਲੀ ਤੋਂ ਪਹਿਲਾਂ
ਦਿੱਲੀ ਤੋਂ ਪਹਿਲਾਂ
ਇਹੋ ਜਿਹੇ ਹਾਲਾਤ ਕਦੇ ਸਰਕਾਰਾਂ ਨੇ ਕੀਤੇ?
ਨਾ, ਨਹੀਂ ਨਹੀਂ, ਇਹੋ ਜਿਹੇ ਨਹੀਂ ਕਦੇ ਦੇਖੇ।
ਇਹਦੇ ਤਾਂ ਬਹੁਤਾ ਜ਼ਿਆਦਾ ਗੰਦ ਪਾਤਾ ਇਹਨੂੰ।
ਹਾਂ ਹਾਂ,
ਕੀ ਕਹਿਣਾ ਚਾਹੁੰਦੇ ਮੋਦੀ ਨੂੰ?
ਮੋਦੀ ਨੂੰ ਤਾਂ ਅਸੀਂ ਕਹਿੰਦੇ ਹਾਂ ਵੀ ਮੋਦੀ ਦਾ ਬੇੜਾ ਗਰਕ ਹੋਊ, ਜਿਹੜਾ ਇੰਨੀ ਪਬਲਿਕ ਨੂੰ ਤੰਗ ਕਰਦਾ।
ਹਾਂ,
ਅਸੀਂ ਉਰੇ ਚੱਕਣ ਤੇ ਚਲਾਉਣ ਆਇਆ, ਕੁਛ ਸਾਡੀਆਂ ਮੰਗਾਂ ਦੇ ਦੇਵੇ। ਹੋਰ ਅਸੀਂ
ਬਾਪੂ, ਅੱਗੇ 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 ਜਾਣ ਤੋਂ ਤੁਹਾਨੂੰ ਵੀ ਰੋਕਿਆ ਜਾ ਰਿਹਾ, ਕਿਉਂਕਿ ਅੱਗੇ ਅਥਰੂ ਗੈਸ ਦੇ ਗੋਲੇ ਤੇ ਰਬੜ ਦੀਆਂ ਗੋਲੀਆਂ ਦੀ ਵਰਤੋਂ ਕੀਤੀ ਜਾ ਰਹੀ ਆ। ਕਹਿੰਦੇ ਜਿਨ੍ਹਾਂ ਦੀ ਉਮਰ ਜ਼ਿਆਦੀ ਅੱਗੇ ਨਾ ਵਧੋ, ਤੁਸੀਂ ਵੀ ਕਿਤੇ ਨਾ ਕਿਤੇ ਪਿੱਛੇ ਹੀ ਰਹੋ।
ਕੋਈ ਨਹੀਂ, ਪਿੱਛੇ ਜੇ ਰਹੇਂਗੇ ਨਾ ਵੀ ਅਸੀਂ ਤਾਂ ਵੀ ਕੋਈ ਗੱਲ ਨਹੀਂ, ਜੇ ਮਰ ਵੀ ਜਾਵਾਂਗੇ ਤਾਂ ਵੀ ਕੋਈ ਗੱਲ ਨਹੀਂ।
ਪਿੱਛੇ ਨਹੀਂ ਹਟਣੇ ਵਾਲੇ।
ਹਾਂ, ਉਹ ਸਾਡਾ ਖਾਧਾ ਪੀਤਾ ਸਭ ਚਲਾਉਂਦਾ ਕਰਕੇ, ਠੀਕ ਹੈ ਕਿ ਨਹੀਂ?
ਇੱਥੇ ਸਾਰਾ ਕੁਝ ਲਿਖਾ ਕੇ ਲਿਆਏ ਜੀ, ਘਰਾਂ ਤੇ ਖਤਮ ਹੋ ਕੇ ਆਏ ਆ।
ਹਾਂ ਹਾਂ ਹਾਂ, ਬਸ।
ਬਿਲਕੁਲ, ਸੋ ਇਹ ਜ਼ਰੂਰ ਆ ਕਿ ਸੋ ਇਹ ਤਸਵੀਰ ਹੈ ਕਿ ਕਿਸਾਨ ਮਜ਼ਦੂਰ ਏਕਤਾ ਜ਼ਿੰਦਾਬਾਦ ਦੇ ਨਾਅਰਿਆਂ ਦੇ ਵਿਚਕਾਰ ਅੱਗੇ ਵਧਿਆ ਜਾ ਰਿਹਾ ਹੈ। ਸੋ ਪ੍ਰਬੰਧ ਬਹੁਤ ਵੱਡੇ ਨੇ, ਵੱਡੇ ਪ੍ਰਬੰਧਾਂ ਦੇ ਤਹਿਤ ਜਿਹੜਾ ਅੱਗੇ ਵਧਿਆ ਜਾ ਰਿਹਾ ਹੈ। ਕਿਵੇਂ ਦੇਖ ਰਹੇ ਹੋ ਤੁਸੀਂ ਵੀ ਗਿੱਲੇ ਪਰਨੇ ਗਲਾਂ ਦੇ ਵਿੱਚ ਨੇ ਤੁਹਾਡੇ, ਪ੍ਰਸ਼ਾਸਨ ਦੇ ਵੱਲੋਂ ਹੁਣ ਰਬੜ ਦੀਆਂ ਗੋਲੀਆਂ ਦਾ ਇਸਤੇਮਾਲ ਹੋਣ ਲੱਗ ਪਿਆ।
ਰਬੜ ਦੀਆਂ ਗੋਲੀਆਂ ਵੀਰੇ ਉੱਪਰੋਂ ਅਸਮਾਨ ਦੇ ਵਿੱਚੋਂ ਡਰੋਨ ਕੈਮਰੇ ਨਾਲ ਸੁੱਟ ਰਹੇ ਨੇ, ਉਹ ਵੀ ਆ ਵੀਰੇ। ਕਈ ਜਾਣੇ ਫੱਟੜ ਹੋ ਗਏ, ਕਈਆਂ ਦੇ ਸਿਰ ਖੁੱਲ ਗਏ ਨੇ ਤੇ ਐਦਾਂ ਦਾ ਮਾਹੌਲ ਲੱਗ ਰਿਹਾ ਜਿੱਦਾਂ ਕਿਸੇ ਕੋਈ ਬਾਰਡਰ ਏਰੀਏ ਤੇ ਆਏ ਹੁੰਨੇ ਆ। ਪਰ ਜਿਹੜੇ ਉਰੇ ਦੇ ਬਜ਼ੁਰਗ ਨੇ ਉਹ ਵੀਰੇ ਜੀ ਇੰਨੀ ਮੰਨ ਰਹੇ, ਉਹਨਾਂ ਦਾ ਹੌਸਲਾ ਦੇਖ ਕੇ ਨੌਜਵਾਨਾਂ ਨੂੰ ਦੁੱਗਣੀ ਤਾਕਤ ਮਿਲ ਰਹੀ ਆ। ਵੱਧ ਤੋਂ ਵੱਧ 1 ਘੰਟੇ ਦਾ ਕੰਮ ਆ, 1 ਘੰਟੇ ਦਾ ਕੰਮ ਆ, ਚਾਹੇ ਗੋਲੀਆਂ ਰਬੜ ਦੀਆਂ ਚਾਹੇ ਲੋਹੇ ਦੀਆਂ ਆਣ, ਬਾਈ 1 ਘੰਟੇ ਦਾ ਕੰਮ ਆ, ਪੂਰਾ ਟਾਈਮ ਦੇ ਕੇ 1 ਘੰਟੇ ਬਾਅਦ ਦਿੱਲੀ ਰੋਡ ਤੇ ਹੋਵਾਂਗੇ।
ਬਿਲਕੁਲ, ਸੋ ਇਹ ਜ਼ਰੂਰ ਹੈ, ਕਹਿੰਦੇ ਕਿ 1 ਘੰਟੇ ਦੇ ਵਿੱਚ ਬੈਰੀਕੇਡ ਵਾਲਾ ਕੰਮ ਨਿਬੇੜ ਕੇ ਅੱਗੇ ਵੱਧ ਜਾਵਾਂਗੇ। ਵੱਡੀ ਗੱਲ, ਹੌਸਲੇ ਬੁਲੰਦ, ਜਦੋਂ ਕਿ ਇੱਕ ਪਾਸੇ ਪ੍ਰਸ਼ਾਸਨ ਦੇ ਵੱਲੋਂ ਅਥਰੂ ਗੈਸ ਦੇ ਗੋਲੇ ਲਗਾਤਾਰ ਵਰਤੇ ਜਾ ਰਹੇ ਨੇ, ਉਸ ਵਿਚਕਾਰ ਵੀ ਹੌਸਲੇ ਬੁਲੰਦ ਨੇ। ਕਹਿੰਦੇ ਕਿ 1 ਘੰਟੇ ਦਾ ਸਮਾਂ ਦਿਓ, 1 ਘੰਟੇ ਦੇ ਵਿੱਚ ਅੱਗੇ ਵੱਧ ਜਾਵਾਂਗੇ।
ਉਹ ਪਲਾਸਟਿਕ ਦੀਆਂ ਮਾਰਦੇ ਆ।
ਦਾ ਪ੍ਰਬੰਧ।
ਚਾਹੀਦੀ ਹੈ, ਸ਼ਰਮ ਆਉਣੀ ਚਾਹੀਦੀ ਹੈ। ਪਹਿਲਾਂ ਤਾਂ ਉਹਨਾਂ ਨੂੰ ਸ਼ਰਮ ਆਉਣੀ ਚਾਹੀਦੀ ਹੈ ਜਿਹੜੇ ਆ ਸੰਗਤ ਤੋਂ ਲੱਖਾਂ ਰੁਪਈਆ ਕਮਾਉਂਦੇ ਨੇ। ਚਲੋ ਅਸੀਂ ਸੇਵਾ ਤੇ ਲਾਉਂਦੇ ਆ, ਸਾਡਾ ਪਤਾ, ਪਰ ਪੇਜਾਂ ਤੋਂ ਲੱਖਾਂ ਰੁਪਏ ਕਮਾਉਂਦੇ ਨੇ। ਅੱਜ ਉਹ ਇੱਥੇ ਆਣ, ਉਹਨਾਂ ਨੂੰ ਦੇਖੋ ਦੇਖੀ ਜੇ ਸੇਠੀ ਦੋ ਵਾਰੀ ਗੇੜੇ ਮਾਰ ਸਕਦਾ ਤਾਂ ਤੁਸੀਂ ਇੱਕ ਵਾਰ ਤਾਂ ਮਾਰ ਸਕਦੇ ਹੋ, ਕੋਈ ਚਾਰ ਵਾਰ ਮਾਰ ਸਕਦਾ। ਇੰਨਾ ਜ਼ੁਲਮ, ਇੰਨਾ ਕਹਿਰ, ਮੈਂ ਕਹਿੰਦਾ ਜੀ ਧੰਨ ਨੇ ਉਹ ਰਿਪੋਰਟਰ ਜਿਹੜੇ ਕਵਰੇਜ ਕਰ ਰਹੇ ਨੇ। ਨੈੱਟ ਬੰਦ, ਬੁਰੇ ਹਾਲ ਨੇ ਉਰੇ। ਸੀਰੀਅਸਲੀ ਕੋਈ ਇੱਥੇ ਮਤਲਬ ਕੋਈ ਆਜ਼ਾਦੀ ਦਾ ਕੋਈ ਵਰਡ ਦਾ ਆਜ਼ਾਦੀ ਦਾ ਇਹ ਵੀ ਨਹੀਂ ਰਿਹਾ। ਕੋਈ ਇਹ ਆਤੰਕਵਾਦੀ ਥੋੜੀ ਨੇ, ਇਹ ਆਪਣਾ ਹੱਕ ਮੰਗ ਰਹੇ ਨੇ। ਜਿਵੇਂ ਕਿ ਅਸੀਂ ਆਪਣੇ ਬੂਟ ਪੂਰੇ ਰੇਟਾਂ ਤੇ ਵੇਚਦੇ ਆ, ਇਹਨਾਂ ਨੂੰ ਵੀ ਹੱਕ ਆ ਆਪਣੀ ਕਣਕ ਪੂਰੇ ਰੇਟ ਤੇ ਵੇਚਣ ਤੇ। ਇਹਨਾਂ ਨੇ ਆਪਣੇ ਬੱਚੇ ਬਾਹਰ ਕਿਉਂ ਭੇਜਣੇ ਨੇ ਯਾਰ? ਤੇ ਜਿਹੜੇ ਕਹਿੰਦੇ ਨੇ ਨੂੰਹ ਮਾਸ ਦਾ ਰਿਸ਼ਤਾ, ਸਾਡੇ ਵਰਗੇ ਦੁਕਾਨਦਾਰ ਵਪਾਰੀ ਉਹ ਅੱਜ ਡੁੱਬ ਕੇ ਮਰ ਜਾਣ, ਤੁਹਾਡੇ ਨੂੰਹ ਮਾਸ ਦੇ ਰਿਸ਼ਤੇ ਨੂੰ ਕੀ ਲੈਣਾ ਜੇ ਤੁਸੀਂ ਅਗਲੇ ਦੇ ਮਾੜੇ 'ਚ ਨਹੀਂ ਖੜੇ ਯਾਰ? ਤੁਸੀਂ ਅੱਜ ਵੀ ਦੁਕਾਨਾਂ ਤੇ ਬੈਠੇ ਹੋ, ਅੱਜ ਵੀ ਫੈਕਟਰੀਆਂ ਤੇ ਬੈਠੇ ਹੋ, ਅੱਜ ਵੀ ਵਲੋਗਰ ਘਰੇ ਬੈਠੇ ਹੋ। ਸ਼ਰਮ ਖਾਓ, ਮੁੰਡਿਆਂ ਦਾ ਹਾਲ ਦੇਖੋ, ਆਵਾਜ਼ਾਂ ਦੇਖੋ ਕਿਵੇਂ ਆਉਂਦੀਆਂ ਨੇ। ਮਰ ਜਾਓ ਸਾਲਿਓ ਸ਼ਰਮ ਨਾਲ। ਮੈਂ ਕਹਿਣਾ, ਮੈਂ ਕਦੇ ਅੱਜ ਤੱਕ ਕਿਸੇ ਨੂੰ ਦੁਰਸੀਸ ਨਹੀਂ ਦਿੱਤੀ, ਪਰ ਜਿਹੜੇ ਬੰਦੇ ਇਹਨਾਂ ਦਾ ਦਰਦ ਨਹੀਂ ਨਾ ਕਰ ਸਕਦੇ, ਘਰੇ ਬਹਿ ਕੇ ਵੀਡੀਓ ਦੇਖ ਕੇ ਸਕਰੋਲ ਕਰਨੀ ਬੜੀ ਸੌਖੀ ਆ। ਆ ਸੰਗਤ 'ਚ ਆ ਕੇ ਖੜੋ, ਤੁਸੀਂ ਅੱਗੇ ਨਾ ਜਾਇਓ, ਅੱਗੇ ਸਾਡੇ ਯੋਧੇ ਜਾਣਗੇ, ਪਿੱਛੇ ਤਾਂ ਖੜੋ ਯਾਰ। ਜੇ ਪਾਣੀ ਜੋਗੇ ਪਾਣੀ ਜੋਗੇ ਤਾਂ ਖੜ ਲੋ। ਆ ਦੇਖੋ ਕੀ ਹਾਲਾਤ ਨੇ, ਦੇਖ ਲਓ, ਸ਼ਰਮ ਆਉਣੀ ਚਾਹੀਦੀ ਆ। ਹੱਥ ਜੋੜ ਕੇ ਬੇਨਤੀ ਆ, ਜੇ ਕੋਈ ਹੋਰ ਨਹੀਂ ਦੇਖਦਾ ਤਾਂ ਗੁਰੂ ਸਾਹਿਬ ਤਾਂ ਦੇਖਦੇ ਨੇ ਵੀ ਤੁਸੀਂ ਸਾਡਾ ਹਾਲ ਕੀ ਕਰ ਰਹੇ ਹੋ। ਆਹ ਹਾਲ ਕਰ ਰਹੇ ਨੇ ਸਾਡਾ, ਇੱਕ ਦੂਜੇ ਨੂੰ ਫੜ ਫੜ ਕੇ ਅਸੀਂ ਪਹੁੰਚ ਰਹੇ ਹਾਂ ਉਰੇ ਤੱਕ ਵਾਪਸ। ਮੈਂ ਕਹਿੰਦਾ ਪਾਗਲ ਹੋਣ ਵਾਲਾ ਕੰਮ ਕਰਿਆ ਪਿਆ ਵਾ। ਕੋਈ ਅਸੀਂ ਕੋਈ ਆਤੰਕਵਾਦੀ ਥੋੜ੍ਹੀ ਆ, ਅਸੀਂ ਆਪਣੀ ਕਣਕ ਦੇ ਪੈਸੇ MSP ਮੰਗਦੇ ਆ ਯਾਰ, ਆਪਣੀ ਚੀਜ਼ ਉਗਾਈ ਆ। ਅਸੀਂ 2-2 ਘੰਟੇ ਜਿੰਮ ਲਾਉਣ ਵਾਲੇ, ਸਾਡੇ ਕੋਲ 3 ਮਿੰਟ ਕਹੀ ਨਹੀਂ ਚੱਲਦੀ। ਤੁਸੀਂ ਲੈਵਲ ਦੇਖੋ, 2-2 ਘੰਟੇ ਬੰਦਾ ਜਿੰਮ ਲਾ ਸਕਦਾ, 3 ਮਿੰਟ ਕਹੀ ਨਹੀਂ ਚਲਾ ਸਕਦਾ। ਇਹ ਮੇਰਾ ਖੁਦ ਦਾ ਤਜਰਬਾ। ਪਰ ਤੁਸੀਂ ਦੇਖੋ ਕੀ ਮੁੱਲ ਦੇ ਰਹੇ ਹੋ ਉਹਦਾ ਯਾਰ, ਪਾਗਲ ਕਰ ਰਹੇ ਹੋ, ਸਾਡੇ ਬਜ਼ੁਰਗਾਂ ਦਾ ਬੁਢਾਪਾ ਰੋਲ ਰਹੇ ਹੋ, ਮੁੰਡਿਆਂ ਦਾ ਫਿਊਚਰ ਰੋਲ ਰਹੇ ਹੋ। ਤੁਸੀਂ ਕਹਿੰਦੇ ਹੋ ਬਾਹਰ ਜਾਣਾ ਬਾਹਰ ਜਾਣਾ, ਇਹੀ ਗੱਲਾਂ ਤਾਂ ਏਜੰਟ ਫਿਰ ਚਾਹੁੰਦੇ ਨੇ ਵੀ ਇੱਥੋਂ ਦੁਖੀ ਹੋਣ, ਸਾਨੂੰ 25-25 ਲੱਖ ਦੇਣ ਤੇ ਜਾਣ। ਜੇ ਭਾਨਾ ਬਾਈ ਆਵਾਜ਼ ਚੱਕਦਾ ਉਹ ਮਾੜਾ, ਸਾਡੇ ਵਰਗਾ ਬੇਅਦਬੀ ਦਾ ਫੈਸਲਾ ਲੈਂਦਾ ਉਹਦੇ ਤੇ ਪਰਚਾ। ਕਿਹੜੇ ਯਾਰ ਤੁਸੀਂ ਬਗਦਾਦੀ ਵਾਲੇ ਰੂਲ ਬਣਾਉਣ ਲੱਗ ਜੇ? ਅਸੀਂ ਜਪਜੀ ਸਾਹਿਬ ਦੇ ਅੰਗ ਪਾੜਨ ਦੇ ਬੰਦੇ ਨੂੰ ਫੜਾਇਆ, ਮੇਰੇ ਤੇ ਪਰਚਾ। ਹੋਰ ਕਰ ਲਿਓ, ਅਸੀਂ ਤਾਂ ਇੱਦਾਂ ਹੀ ਬੋਲਾਂਗੇ ਯਾਰ। ਠੀਕ ਆ, ਅਸੀਂ ਇਸੇ ਲਈ ਬਣੇ ਆ। ਜੇ ਸਾਡੇ ਭੌਂਕਣ ਨਾਲ ਦੋ ਬੰਦਿਆਂ ਦੇ ਕੰਨ 'ਚ ਵੀ ਗੱਲ ਪੈਂਦੀ ਹੈ ਤਾਂ ਪੈਣੀ ਚਾਹੀਦੀਆਂ ਨੇ। ਜਿਹੜੇ ਵਲੌਗਰ ਜਿਨ੍ਹਾਂ ਦੀ ਵੀਡੀਓ ਲੱਖਾਂ 2 ਲੱਖ ਚੱਲਦੀ ਆ, ਉਹ ਜਨਤਾ ਨੂੰ ਨਹੀਂ ਪਤਾ ਵੀ ਤੁਸੀਂ ਕਿੰਨੇ ਪੈਸੇ ਕਮਾਉਂਦੇ ਹੋ। ਸੱਚੀ ਕਹਿ ਰਿਹਾ, ਜੇ ਉਹਨਾਂ ਨੂੰ ਮੈਂ ਦੱਸਣ ਲੱਗ ਗਿਆ ਵੀ ਤੁਸੀਂ ਕਿੰਨੇ ਪੈਸੇ ਕਮਾਉਂਦੇ ਹੋ, ਤੁਹਾਡਾ ਜੀਣਾ ਦੁੱਭਰ ਕਰ ਦੇਣਗੇ। ਉਸ ਤੋਂ ਪਹਿਲਾਂ ਮੋਰਚੇ 'ਚ ਪਹੁੰਚੋ, ਆਪਣੇ ਬਾਪੂ, ਆਪਣੇ ਭਰਾਵਾਂ, ਮੇਰਾ ਇਹਨਾਂ ਨਾਲ ਕੋਈ ਰਿਸ਼ਤਾ ਨਹੀਂ। ਦੇਖੋ ਮੈਂ ਇੱਕ ਮਹਾਜਨ ਪਰਿਵਾਰ ਚੋਂ ਆ, ਇਹ ਜ਼ਿਮੀਂਦਾਰ ਨੇ, ਮੇਰਾ ਰੂਹ ਦਾ ਰਿਸ਼ਤਾ ਔਰ ਗੁਰੂ ਸਾਹਿਬ ਨੂੰ ਹਾਜ਼ਰ ਨਾਜ਼ਰ ਮੰਨ ਕੇ ਚੱਲਦਾ। ਮੈਂ ਕੋਈ ਵੀਡੀਓ ਨਹੀਂ, ਮੇਰੀ ਵੀਡੀਓ ਲੱਖਾਂ ਨੇ, ਮੇਰੀ ਬੂਟ ਦੀ 20 ਲੱਖ ਚੱਲ ਜਾਂਦੀ ਆ। ਮੈਂ ਤੇ ਵੀਡੀਓ ਵੂਡੀਓ ਕਰਕੇ ਨਹੀਂ, ਮੈਂ ਦਰਦ ਲਈ ਆਇਆ। ਆਹ ਫੀਲਿੰਗ ਆ ਨਾ ਜਿਹੜੀ ਵੀਰੇ, ਇਹ ਘਰੇ ਬੈਠੇ ਨਹੀਂ ਆ ਸਕਦੀ। ਬੇਨਤੀ ਆ, ਤੁਹਾਡੀ ਜਵਾਨੀ, ਬੁਢਾਪਾ, ਪੈਸਾ ਕਮਾਇਆ ਸਾਰਾ ਖੂਹ 'ਚ ਆ ਜੇ ਤੁਸੀਂ ਇੱਥੇ ਆ ਕੇ ਨਹੀਂ ਖੜ ਸਕਦੇ ਯਾਰ।
ਜਿਸ ਤਰੀਕੇ ਦੇ ਨਾਲ ਨੌਜਵਾਨਾਂ ਦੇ ਉੱਤੇ ਰਬੜ ਦੀਆਂ ਗੋਲੀਆਂ ਦੀ ਵਰਤੋਂ ਕੀਤੀ ਜਾ ਰਹੀ ਹੈ, ਹੁਣ ਰਬੜ ਦੀਆਂ ਗੋਲੀਆਂ ਮਾਰੀਆਂ ਜਾ ਰਹੀਆਂ।
ਸਿਰਫ ਮੈਂ ਇੱਕ ਗੇੜਾ ਕੱਢ ਕੇ ਆਇਆ, ਤੁਸੀਂ ਮੇਰਾ ਹਾਲ ਦੇਖ ਸਕਦੇ ਹੋ।
ਕੋਈ ਤਿੰਨ ਕੱਢ ਲੂਗਾ, ਪਰ ਬੰਦੇ ਤਾਂ ਚਾਹੀਦੇ ਆ ਨਾ ਉਰੇ। ਚਾਹੇ ਅਸੀਂ ਲੱਖਾਂ ਦੀ ਤਾਦਾਦ ਚ ਆ, ਸਾਡੇ ਪਿੱਛੇ ਖੜੋਗੇ, ਇੱਕ ਗਰੁੱਪ ਅੱਗੇ ਜਾਂਦਾ ਫਿਰ ਦੂਜਾ ਜਾਂਦਾ, ਸਿਸਟਮ ਬਣਾਵਾਂਗੇ। ਕਿਸੇ ਨੂੰ ਤੰਗ ਥੋੜੀ ਕਰ ਰਹੇ ਆ, ਵਿਹਲੜਾ ਸੀ ਯਾਰ ਕੋਈ। ਸ਼ਰਮ ਨਾਲ ਡੁੱਬ ਕੇ ਮਰ ਜਾਣਾ ਚਾਹੀਦਾ ਜਿਹੜਾ ਪੰਜਾਬ ਦੇ ਜਰੀਏ ਪੈਸੇ ਕਮਾ ਕੇ, ਪ੍ਰਧਾਨਗੀਆਂ ਲੈ ਕੇ, ਅਹੁਦੇ ਲੈ ਕੇ, ਜਿਪਸੀਆਂ ਲੈ ਕੇ ਉਹ ਸਾਨੂੰ ਰੋਲ ਰਿਹਾ ਸੜਕਾਂ ਤੇ ਯਾਰ। ਆ ਹੱਥ 'ਚ ਉਮੀਦਾਂ ਦੇਖੋ, ਝੰਡੇ ਫੜੇ ਆ, ਕੇਸਰੀ, ਕਿਸਾਨੀ, ਸਾਰੇ ਝੰਡੇ ਫੜੇ ਆ ਬੰਦਿਆਂ ਦੇ। ਇਹ ਆ ਕੰਮਾਂ ਲਈ ਫੜੇ, ਅਸੀਂ ਸੜਕਾਂ ਤੇ ਰੋਲੀਏ? ਸਾਡਾ ਲੈਵਲ ਹੈ ਇੱਥੇ ਬਹਿਣ ਦਾ ਯਾਰ? ਅਸੀਂ ਵਿਹਲੜਾ ਕੋਈ? ਸਾਡਾ ਲੈਵਲ ਹੈ ਇੱਥੇ ਸੜਕਾਂ ਤੇ ਰੋਲਣ ਦਾ? ਅਸੀਂ ਸਰਦਾਰ ਬੰਦੇ ਆ, ਪੱਗਾਂ ਬੰਨੀਆਂ, ਜ਼ਮੀਨਾਂ ਦੇ ਮਾਲਕਾਂ। ਕੀ ਯਾਰ ਤੁਸੀਂ ਮਿੱਟੀ 'ਚ ਰੋਲ ਕੇ ਰੱਖ ਦਿੰਦੇ ਹੋ? ਪਤਾ ਮੈਨੂੰ ਇਹੋ ਜਿਹਾ, ਮੈਂ ਕਈ ਇੰਟਰਵਿਊ ਦਿੱਤੀਆਂ, ਪਰਚਾ ਦਓਗੇ ਦਵੋ, ਵਧੀਆ ਗੱਲ ਆ, ਦਵੋ, ਬੰਦਿਆਂ ਤੇ ਹੀ ਹੋਊ ਪਰਚਾ। ਮੈਂ ਕੋਈ ਬਲਤ ਕਰਦਾ ਤਾਂ ਪਰਚੇ ਤਾਂ ਨਹੀਂ ਅੰਦਰ ਜਾਣਾ, ਕੋਈ ਚਿੱਟੇ 'ਚ ਤਾਂ ਨਹੀਂ ਜਾਣਾ, ਆਪਣੇ ਭਰਾਵਾਂ ਕਰਕੇ ਜਾਵਾਂਗਾ। ਦੇ ਦਿਓ ਪਰਚਾ, ਬਹੁਤ ਪਹਿਲਾਂ ਦਿੱਤੇ ਨੇ ਤਿੰਨ, ਹੁਣ ਹੋਰ ਦੇ ਦਿਓ, ਫਿਰ ਕੀ ਹੋ ਜਾਊਗਾ? ਪਰ ਡਰਦੇ ਨਹੀਂ, ਘਬਰਾਉਂਦੇ ਨਹੀਂ। ਹੁਣ ਅੱਖਾਂ ਬੰਦ ਹੋ ਗਈਆਂ, ਠੀਕ ਹੋ ਗਈਆਂ, ਫਿਰ ਜਾਵਾਂਗੇ, ਫਿਰ ਆਵਾਂਗੇ।
ਬਿਲਕੁਲ, ਸੋ ਅੱਗੇ ਵਧਣ ਦੀ ਲਗਾਤਾਰ ਕੋਸ਼ਿਸ਼, ਇੱਕ ਤੋਂ ਬਾਅਦ ਇੱਕ ਬੈਰੀਕੇਡ ਪੱਟੇ ਜਾ ਰਹੇ ਨੇ। ਜਿਸ ਤਰੀਕੇ ਦੇ ਪ੍ਰਬੰਧ ਕਿਸਾਨਾਂ ਦੇ ਕੋਲ ਨੇ, ਜਿਸ ਤਰੀਕੇ ਦੇ ਨਾਲ ਪ੍ਰਬੰਧਾਂ ਦੇ ਤਹਿਤ ਜਿਹੜਾ ਅੱਗੇ ਵਧਿਆ ਜਾ ਰਿਹਾ ਹੈ, ਸਾਫ਼ ਹੈ ਕਿ ਕਿਸਾਨ।
ਵੀ tractor ਪਿੱਛੋਂ ਲੈ ਕੇ ਜਾਂਦਾ ਖਾਲਸਾ ਜੀ, ਪਰ ਆਪਣੀ ਸੋਚ ਸਮਝ ਨਾਲ ਲੈ ਕੇ ਜਾਓ, ਪਰ ਰਿਵਰਸ ਨਾ ਕਰੋ। ਪਹਿਲਾਂ ਆਪਣਾ ਦੇਖ ਲਓ, ਹਾਂ ਅਸੀਂ ਲੜ ਸਕਦੇ ਹਾਂ, ਪਰ ਅਸੀਂ ਪਿੱਛੇ ਨਹੀਂ ਮੁੜਾਂਗੇ। ਠੀਕ ਹੈ ਬਾਈ, ਰਿਵਰਸ ਨਾ ਕਰੋ, ਕਿਸੇ ਦਾ ਸੱਟ ਵੱਜ ਜੂਗੀ, ਪਲੀਜ਼ ਰਿਕੁਐਸਟ ਹੈ ਬਾਈ ਜੀ।
ਸੋ ਇਹ ਤਸਵੀਰ, ਸੋ ਇਹ ਜਿਸ ਤਰੀਕੇ ਦੇ ਨਾਲ ਕਾਰਵਾਈ।
ਸਾਰੇ ਵੀਰਾਂ ਨੂੰ ਬੇਨਤੀ ਆ, ਗਿੱਲੀਆਂ ਬੋਰੀਆਂ ਵੱਧ ਤੋਂ ਵੱਧ ਰੱਖੋ।
ਪੰਧੇਰ ਸਾਹਿਬ, ਮੀਟਿੰਗ ਦੇ ਲਈ ਅੱਗੇ ਕੋਈ ਗੱਲਬਾਤ ਬਣ ਰਹੀ ਹੈ? ਕਹਿੰਦੇ ਸੈਂਟਰ ਮੀਟਿੰਗ।
ਸਿੱਧੇ ਗੋਲੇ ਦੇ ਸਿੱਟੀ ਜਾਂਦੇ, ਦੱਬੀ ਜਾਓ ਇਹਨਾਂ ਨੂੰ ਨਾਲ ਦੀ ਨਾਲ।
ਸੋ ਇਹ ਸਾਫ਼ ਕਰ ਦਿੱਤਾ ਗਿਆ, ਕਹਿੰਦੇ ਕੋਈ ਗੱਲਬਾਤ ਨਹੀਂ।
ਚੱਕ ਕੇ ਥੱਲੇ ਸਿੱਟੋ, ਜਿਹੜਾ ਥੱਲੇ ਸਿੱਟ ਲਓ। ਹੁਣ ਆਪਾਂ ਨੂੰ ਵੀ ਤਜਰਬਾ ਆ ਗਿਆ, ਪਿਛਲੇ ਅੰਦੋਲਨ ਤੋਂ ਸਿੱਖ ਲਿਆ ਸਾਰਾ ਕੁਝ ਇਹਨਾਂ ਤੋਂ ਹੀ।
ਪੰਧੇਰ ਸਾਹਿਬ, ਡਰੋਨ ਦੇ ਜ਼ਰੀਏ ਜਾਇਜ਼ਾ ਲਿਆ ਜਾ ਚੁੱਕਿਆ ਸਾਰਾ ਕਿ ਕਿੰਨਾ ਕੁ ਇਕੱਠ ਆ, ਲਗਾਤਾਰ ਡਰੋਨ।
ਬਹੁਤ ਵਧੀਆ ਇਕੱਠ ਹੈ, ਸਾਰੇ ਤਕੜੇ ਹੋ ਕੇ ਹੰਬਲਾ ਮਾਰਾਂਗੇ ਜਿਹੜਾ ਲੱਗੇ ਹੋਏ ਆ।
ਕੋਈ ਨਹੀਂ, ਕੋਈ ਨਹੀਂ।
ਇਹਨਾਂ ਦੇ ਬੈਰੀਕੇਡ ਦਾ ਟੁੱਟ ਗਿਆ ਸਮਝੋ, ਤੋੜ ਦੇਣੇ, ਕੋਈ ਲੰਬਾ ਸਮਾਂ ਨਹੀਂ ਬੈਰੀਕੇਡ ਰਹਿਣੇ।
ਸੋ ਇਹ ਦੇਖੋ ਕਿ ਰਬੜ ਦੀ ਗੋਲੀ ਹੈ ਉਹ ਚਲਾਈ ਜਾ ਰਹੀ ਹੈ ਤਾਂ ਜੋ ਪਿੱਛੇ ਖਿੱਚਿਆ ਜਾ ਸਕੇ।
ਜਿਹੜਾ ਇਹਨਾਂ ਨੇ ਜ਼ੋਰ 4 ਦਿਨਾਂ ਤੋਂ ਲਾਇਆ ਹੋਇਆ ਸੀਮਿੰਟ ਦਾ, ਇਹ ਪੱਟ ਦੇਣੇ ਹੁਣ। ਸਾਰੇ ਤਕੜੇ ਹੋ ਜਾਓ ਵੀਰ, ਤਕੜੇ ਹੋ ਜਾਓ ਸਾਰੇ ਵੀਰ।
ਇਸ ਤਰੀਕੇ ਦਾ ਪ੍ਰਬੰਧ ਹੈ। ਕਿਸਾਨਾਂ ਨੂੰ ਰੋਕਣ ਦੇ ਲਈ ਹਰ ਤਰੀਕੇ ਦੀ ਜਿਹੜੀ ਹੈ ਕਾਰਵਾਈ ਕਰਨ ਦੀ ਕੋਸ਼ਿਸ਼ ਜਿਹੜੀ ਉਹ ਕੀਤੀ ਜਾ ਰਹੀ ਹੈ, ਪਰ ਜਿਸ ਤਰੀਕੇ ਦੇ ਨਾਲ ਕਿਸਾਨ ਆਗੂਆਂ ਦੇ ਹੌਸਲੇ ਬੁਲੰਦ ਨੇ, ਇਹ ਸਾਫ਼ ਹੈ ਕਿ ਕਿਸਾਨ ਆਗੂ ਅੱਗੇ ਵਧਣ ਦੀ ਪੂਰੀ ਜਿਹੜੀ ਹੈ ਤਿਆਰੀ ਕਰਕੇ ਆਏ ਨੇ।
ਬਾਈ ਜੀ ਆਪਾਂ।